ਸਤਿਗੁਰ ਜੀ ਨਗਰੋਂ ਬਾਹਰ ਆ ਕੇ ਕੁਝ ਦੂਰ ਉਜਾੜ ਵਿੱਚ ਇੱਕ ਝੁੱਗੀ ਤੱਕ ਕੇ ਉਧਰ ਨੂੰ ਗਏ। ਇੱਥੇ ਇੱਕ ਕੋਹੜੀ ਰਹਿੰਦਾ ਸੀ, ਜਿਸ ਦੇ ਦੁਆਰੇ ਕੋਈ ਮਨੁੱਖ ਤਾਂ ਕੀ, ਕੋਈ ਜੀਵ ਜਨੌਰ ਵੀ ਨਹੀਂ ਸੀ ਫੜਕਦਾ। ਜਗਤ ਨਿਸਤਾਰਨਹਾਰ ਜਾ ਖੜੋਤਾ। ਅਤਿਥੀ ਵਾਂਗੂ ਹੋ ਕੇ ਉਸ ਨੂੰ ਆਖਦਾ ਹੈ, ਐ ਫਕੀਰ, ਰਾਤ ਰਹਿਣ ਦੇ। ਉਹ ਕੋਹੜੀ ਅੱਗੋਂ ਬੋਲਿਆ, ਜੀ ਮੇਰੇ ਪਾਸੋਂ ਜਾਨਵਰ ਨੱਸਦੇ ਹਨ, ਖੁਦਾਏ ਦਾ ਕਰਮ ਹੋਇਆ ਹੈ ਜੋ ਆਦਮੀ ਦੀ ਸੂਰਤ ਨਜ਼ਰ ਆਈ ਹੈ। ਤਦ ਇਹ ਆਦਰ ਤੇ ਸਵਾਗਤ ਦੇ ਵਾਕ ਪਾ ਕੇ ਗੁਰੂ ਬਾਬਾ ਉੱਥੇ ਟਿਕ ਗਿਆ। ਹਾਂ, ਜਗਤ ਪਿਤਾ ਜੀ ਸਾਰੀ ਰਾਤ ਆਪਣੇ ਰੰਗ ਵਿੱਚ ਰਹੇ। ਕੁਸ਼ਟੀ ਸਾਰੀ ਰਾਤ ਹਾਏ ਹਾਏ ਕਰਕੇ ਵਿਲਪਦਾ ਰਿਹਾ। ਇਸ ਕੁਸ਼ਟੀ ਦਾ ਵਿਰਲਾਪ ਸੁਣ ਕੇ ਗੁਰੂ ਜੀ ਦੇ ਮਨ ਮਿਹਰ ਆਈ। ਆਪ ਦਇਆ ਦੇ ਘਰ ਵਿੱਚ ਆ ਕੇ ਬੋਲੇ, ਹੇ ਫਕੀਰ, ਤੂੰ ਕਿਉਂ ਵਿਲਪਦਾ ਹੈ? ਕੁਸ਼ਟੀ: ਹੇ ਮੇਰੇ ਘਰ ਆਏ ਮਿਹਰਾਂ ਵਾਲੇ ਸਾਈਂ ਲੋਕ, ਆਪਣਾ ਇਹ ਰੰਗ ਵੇਖ ਵੇਖ ਕੇ ਝੂਰਦਾ ਹਾਂ। ਦੱਸ, ਰੋਵਾਂ ਨਾ, ਵਿਲਪਾ ਨਾ ਕਰਾਂ ਤੇ ਕੀ ਕਰਾਂ? ਰੋਂਦਾ ਹਾਂ ਕਿ ਹੁਣ ਮੈਂ ਐਸਾ ਬੁਰਾ ਹੋ ਗਿਆ ਹਾਂ ਕਿ ਨਗਰ ਵਿੱਚ ਕੋਈ ਸੜਕ ਤੇ ਵੀ ਮੈਨੂੰ ਨਹੀਂ ਪੈਣ ਦਿੰਦਾ। ਗੁਰੂ ਜੀ: ਪਰ ਇਸ ਤਰ੍ਹਾਂ ਰੋਣ ਵਿਲਪਣ ਨਾਲ ਤਾਂ ਇਹ ਕਸ਼ਟ ਦੂਰ ਨਹੀਂ ਹੋਏਗਾ ਨਾ? ਕੁਸ਼ਟੀ: ਫੇਰ ਤੇ ਭਲੇ ਪੁਰਖ ਜੀਓ, ਮੈਂ ਕੀ ਕਰਾਂ ਜੇ ਇਹ ਕਸ਼ਟ ਦੂਰ ਹੋਵੇ? ਗੁਰੂ ਜੀ: ਹੇ ਫਕੀਰ, ਧਿਆਨ ਨਾਲ ਸਮਝ ਕਿ ਉਸ ਸਿਰਜਣਹਾਰ ਜਿਸ ਨੇ ਸਾਨੂੰ ਸਿਰਜਿਆ ਨਾਲੋਂ ਵਿਛੋੜਾ ਹੀ ਸਾਰੇ ਦੁੱਖਾਂ ਅਤੇ ਕਸ਼ਟਾਂ ਦਾ ਮੂਲ ਕਾਰਨ ਹੈ। ਇਸ ਸੰਸਾਰ ਤੇ ਦੋ ਹੀ ਰਸਤੇ ਹਨ, ਇੱਕ ਲਿਵ ਦਾ ਤੇ ਦੂਜਾ ਤ੍ਰਿਸ਼ਨਾ ਦਾ। ਉਸ ਸਿਰਜਣਹਾਰ ਨਾਲੋਂ ਪਿਆ ਵਿਛੋੜਾ ਉਸ ਨਾਲ ਲੱਗੀ ਲਿਵ ਦੇ ਛੁਟਕਰਨ ਦਾ ਕਾਰਨ ਬਣਦਾ ਹੈ ਅਤੇ ਲਿਵ ਦੇ ਛੁੱਟਿਆਂ ਹੀ ਜੀਵ ਨੂੰ ਤ੍ਰਿਸ਼ਨਾ ਆ ਵਿਆਪਦੀ ਹੈ ਔਰ ਇਹ ਤ੍ਰਿਸ਼ਨਾ ਹੀ ਜੀਵ ਦੇ ਸਰੀਰਕ ਰਸਾਂ, ਚਸਕਿਆਂ, ਭੋਗਾਂ ਅਤੇ ਵਿਕਾਰਾਂ ਵਿੱਚ ਪੈਣ ਦਾ ਕਾਰਨ ਬਣਦੀ ਹੈ। ਵਿਕਾਰ ਕਾਲਖ ਹਨ, ਦਾਗ ਲਾਉਂਦੇ ਹਨ ਅਤੇ ਇਹ ਦਾਗ ਹੀ ਸਰੀਰਕ ਰੋਗਾਂ ਦਾ ਰੂਪ ਧਾਰਨ ਕਰਦੇ ਹਨ। ਸੋ ਇਹ ਕੁਝ ਤੇਰੇ ਨਾਲ ਹੋਇਆ। ਵਿਕਾਰਾਂ ਵਿੱਚ ਲੱਗ ਕੇ ਤੂੰ ਪੱਕਾ ਰੋਗੀ ਕੁਸ਼ਟੀ ਹੋ ਗਿਆ ਹੈ ਤੇ ਵਿਰਲਾਪ ਤੇਰੇ ਪੱਲੇ ਪੈ ਗਿਆ ਹੈ। ਹੇ ਭਾਈ, ਤੇਰੇ ਸਰੀਰ ਦਾ ਇਹੀ ਹਾਲ ਹੋਣਾ ਸੀ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ।
ਹੁਣ ਤੂੰ ਆਪਣੀ ਰੂਹ ਦਾ ਹਾਲ ਸੁਣ। ਤੇਰੀ ਰੂਹ ਨੂੰ, ਤੇਰੇ ਅੰਦਰਲੇ ਨੂੰ ਵੀ ਉਹਨਾਂ ਮੰਦ ਕਰਮਾਂ ਅਤੇ ਦੋਸ਼ਾਂ ਦੇ ਦਾਗ ਪੈ ਚੁੱਕੇ ਹਨ। ਜਦੋਂ ਤੂੰ ਮਰ ਕੇ ਅੱਗੇ ਜਾਵੇਂਗਾ ਤਾਂ ਉਹਨਾਂ ਦੋਸ਼ਾਂ ਦੇ ਦਾਗਾਂ ਕਾਰਨ ਤੈਨੂੰ ਉੱਥੇ ਵੀ ਢੋਈ ਨਾ ਮਿਲੇਗੀ। ਦਰਗਾਹ ਵਿੱਚ ਵੀ ਤੈਨੂੰ ਕੋਲ ਨਹੀਂ ਬੈਠਣ ਦੇਵਣਗੇ। ਇਹ ਵਾਕ ਸੁਣ ਕੇ ਕੋਹੜੀ ਕੰਬਿਆ। ਉਸ ਨੂੰ ਆਪਣੇ ਕੀਤੇ ਕਰਮਾਂ ਦੀ ਪੂਰੀ ਸੋਝੀ ਆਈ। ਭੈ ਛਾਇਆ ਕਿ ਮੈਂ ਤਾਂ ਹੁਣ ਦੇ ਕਸ਼ਟ ਨੂੰ ਰੋਂਦਾ ਸਾਂ ਤੇ ਇਸ ਪਾਸੇ ਤਾਂ ਮੇਰਾ ਧਿਆਨ ਹੀ ਨਹੀਂ ਸੀ ਕਿ ਮੇਰੀ ਰੂਹ ਵੀ ਕਲੰਕਿਤ ਹੋ ਗਈ ਹੈ ਤੇ ਮੇਰੇ ਲਈ ਦੁੱਖ ਸਦਾ ਦਾ ਦੁੱਖ ਹੋ ਗਿਆ ਹੈ। ਇਸ ਭੈ ਨੇ ਵੈਰਾਗ ਉਤਪਤ ਕੀਤਾ ਤੇ ਫਕੀਰ ਹੁਣ ਪਸ਼ਚਾਤਾਪ ਦੇ ਘਰ ਆ ਕੇ ਰੋਇਆ ਤੇ ਧਰਤੀ ਤੇ ਸਿਰ ਰੱਖ ਕੇ ਬੋਲਿਆ, ਹੇ ਅੱਗੇ ਪਿੱਛੇ ਦੀ ਸੋਝੀ ਵਾਲੇ, ਕੀ ਮੈਂ ਹੁਣ ਸਦਾ ਲਈ ਡੁੱਬ ਗਿਆ? ਸੋਹਣੇ ਦਾਤੇ, ਕੀ ਮੇਰੇ ਦਸ ਵੀਹ ਵਰ੍ਹੇ ਵਿੱਚ ਕੀਤੇ ਦੋਸ਼ ਤੇ ਪਾਪ, ਜੋ ਭਾਵੇਂ ਕਿੰਨੇ ਵਧੀਕ ਹਨ, ਮੈਨੂੰ ਸਦਾ ਲਈ ਡੋਬ ਗਏ? ਗੁਰੂ ਸਾਹਿਬ ਦਇਆ ਦੇ ਘਰ ਵਿੱਚ ਆਏ ਤਾਂ ਹੋਈ ਸਨ, ਹੋਰ ਦਰਵ ਕੇ ਆਪਣੇ ਉੱਚੇ ਦਰੋਂ ਮਿਹਰ ਦੇ ਰੰਗ ਵਿੱਚ ਬੋਲੇ, ਭਾਈ, ਜਿਸ ਰਾਹੇ ਤੂੰ ਹੁਣ ਤੁਰ ਰਿਹਾ ਹੈ, ਉਸ ਦਾ ਫਲ ਤਾਂ ਇਹੋ ਜਿਹਾ ਹੀ ਹੈ। ਕਰਮ ਤੈਂ ਆਪ ਕੀਤੇ ਹਨ, ਇਹ ਰਾਹ ਤੇਰੀ ਆਪਣੀ ਚੋਣ ਦਾ ਹੈ, ਉਸ ਦਾ ਫਲ ਤੂੰ ਆਪ ਦੱਸ ਦਿੱਤਾ ਹੈ। ਪਰ ਸਮਝ ਲੈ ਕਿ ਇਹ ਤਾਂ ਹੈ ਤੇਰੀ ਚੋਣ ਤੇ ਤੇਰੀ ਕਰਨੀ ਕਰਤੂਤ, ਪਰ ਜਿਸ ਨੂੰ ਤੂੰ ਦੋਸ਼ ਦੇ ਰਿਹਾ ਹੈ ਆਪਣੀ ਗੱਲਬਾਤ ਦਾ, ਉਸ ਦੇ ਘਰ ਮਿਹਰ ਵਸਦੀ ਹੈ। ਉਸ ਦੀ ਮਿਹਰ ਵਿੱਚ ਹੈ ਕਿ ਜੇ ਕੋਈ ਆਪਣਿਆਂ ਕਰਮਾਂ ਕਰਕੇ ਡੁੱਬ ਵੀ ਜਾਵੇ ਤਾਂ ਉਸ ਦੀ ਵੀ ਸਾਰ ਲੈਂਦਾ ਹੈ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਕੋਹੜੀ, ਹੇ ਅਗਮ ਨਿਗਮ ਦੇ ਮਹਿਰਮ, ਹੇ ਡੁੱਬਿਆਂ ਨੂੰ ਫਿਰ ਜੀਉ ਉੱਠਣ ਦੀ ਮੰਗਲਮਈ ਖ਼ਬਰ ਦੇਣ ਵਾਲੇ ਦਾਤੇ, ਰਹਿਮ ਕਰ ਤੇ ਮੈਨੂੰ ਦੱਸ ਕਿ ਮੈਂ ਉਸ ਬਖਸ਼ਿੰਦ ਦਾਤਾ ਜੀ ਤੋਂ ਆਪਣੇ ਮਨ ਦੇ ਦਾਗਾਂ ਨੂੰ ਧੋਣ ਵਾਲਾ ਸਮਾਨ ਕੀਕੂੰ ਪਾਵਾਂ। ਇਹ ਸਰੀਰ ਤਾਂ ਗਿਆ ਭੰਗ ਦੇ ਭਾੜੇ। ਉਹ ਦੱਸ ਜਿਸ ਨਾਲ ਮਨ ਦੇ ਦਾਗ ਤਾਂ ਧੋ ਲਵਾਂ ਤੇ ਅੱਗੇ ਕੰਚਨ ਵੰਨਾ ਹੋ ਕੇ ਜਾਵਾਂ। ਕਿਵੇਂ ਉੱਥੇ ਤਾਂ ਮੇਰੇ ਸਰੀਰ ਦਾ ਕੋਹੜ ਮੇਰੇ ਮਨ ਦੇ ਨਾਲ ਨਾ ਜਾਵੇ। ਰੋ ਰੋ ਕੇ, ਹੇ ਦਾਤਾ, ਮੇਰੇ ਹਾਲ ਤੇ ਤਰਸ ਕਰ ਕਿ ਮੈਂ ਹੁਣ ਬਾਕੀ ਦੇ ਦਿਨ ਇਸ ਮਨ ਧੋਣ ਵਾਲੇ ਕੰਮ ਤੇ ਲਾਵਾਂ। ਗੁਰੂ ਜੀ ਮਿਹਰ ਦੇ ਘਰ ਵਿੱਚ ਆ ਕੇ, ਸੁਣ ਹੇ ਫਕੀਰ, ਜਿੱਥੋਂ ਕਸ਼ਟ ਦੀ, ਰੋਗ ਦੀ ਆਰੰਭਤਾ ਹੋਈ ਸੀ, ਦਾਰੂ ਦੀ ਦਾਗਾਂ ਦੇ ਧੋਣ ਦੀ ਆਰੰਭਤਾ ਵੀ ਉੱਥੋਂ ਹੀ ਹੋਵੇਗੀ।
ਅਰਥਾਤ ਸਾਈਆਂ ਜੀ ਨਾਲ ਪਏ ਵਿਛੋੜੇ ਨੇ ਰੋਗ ਦੀ ਆਰੰਭਤਾ ਕੀਤੀ ਸੀ। ਸਾਈਆਂ ਜੀ ਨਾਲ ਮੇਲ ਰੋਗ ਦੇ ਦੂਰ ਹੋਣ ਦਾ ਕਾਰਨ ਬਣੇਗਾ ਔਰ ਇਸ ਮੇਲ ਦਾ ਸਾਧਨ ਹੈ ਉਸ ਸਾਈਆਂ ਜੀ ਦੀ ਪ੍ਰੇਮ ਯਾਦ ਨੂੰ ਉਸ ਦਾ ਨਾਮ ਜਪ ਜਪ ਕੇ ਹਿਰਦੇ ਵਿੱਚ ਵਸਾਉਣਾ, ਉਸ ਨੂੰ ਕਦੇ ਵੀ ਨਾ ਭੁੱਲਣਾ। ਸਭਨਾਂ ਲਈ, ਨਰੋਇਆਂ ਲਈ, ਰੋਗੀਆਂ ਲਈ ਇਹੋ ਇੱਕੋ ਇੱਕ ਸਾਧਨ ਹੈ। ਆਖ ਜੋ ਤੇਰੇ ਅੰਦਰ ਲੱਗੇ ਦਾਗ ਧੋ ਹੋ ਜਾਣ। ਹਾਂ, ਮਿਹਰ ਹੋਵੇ ਤਾਂ ਇਹ ਨਾਮ ਜਪਣਾ ਪ੍ਰਾਪਤ ਹੋਵੇ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਾਹੀ ਥਾਉ। ਗੁਰੂ ਜੀ ਇਹ ਕਹਿ ਕੇ ਚੁੱਪ ਹੋ ਗਏ। ਮਰਦਾਨਾ ਜੋ ਲਾਗੇ ਬੈਠਾ ਸੀ ਕਹਿਣ ਲੱਗਾ, ਹੇ ਫਕੀਰ, ਦਾਤਾ ਜੀ ਦੇ ਵਾਕਾਂ ਨੂੰ ਇੱਕ ਤੁਕ ਵਿੱਚ ਯਾਦ ਕਰਕੇ ਪੱਲੇ ਬੰਨ੍ਹ ਲੈ। ਸੁਣ, ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇਹ ਸਾਰ ਹੈ ਆਪ ਜੀ ਦੇ ਸਾਰੇ ਕਹੇ ਵਾਕਾਂ ਦਾ ਤੇਰੇ ਚੇਤੇ ਰੱਖਣ ਲਈ। ਹਾਂ, ਯਾਦ ਰੱਖੀਂ ਕਿ ਮੈਨੂੰ ਗੁਰੂ ਨਾਨਕ ਮਿਲਿਆ ਸੀ ਤੇ ਉਹ ਇੱਕ ਦਾਤ ਬਖਸ਼ ਗਿਆ ਸੀ ਤੇ ਹੁਕਮ ਕਰ ਗਿਆ ਸੀ ਕਿ ਸਭਨਾ ਜੀਆਂ ਕਾ ਇੱਕ ਦਾਤਾ ਹੈ, ਉਹ ਮੈਨੂੰ ਨਾ ਵਿਸਰੈ, ਉਹ ਮੈਨੂੰ ਕਦੇ ਨਾ ਵਿਸਰੇ, ਉਹ ਮੈਨੂੰ ਸਦਾ ਯਾਦ ਰਹੇ। ਜਾਂ ਫਕੀਰ ਨੇ ਇਹ ਸੁਣਿਆ ਕਿ ਇਹ ਗੁਰੂ ਨਾਨਕ ਹੈ ਜੋ ਮੇਰੇ ਦੁਆਰੇ ਆਇਆ ਹੈ, ਤਾਂ ਐਡੇ ਸ਼ੁਕਰ ਤੇ ਪ੍ਰੇਮ ਦੇ ਘਰ ਵਿੱਚ ਆਇਆ ਕਿ ਵਾਹ ਗੁਰੂ ਨਾਨਕ, ਵਾਹ ਗੁਰੂ ਨਾਨਕ ਕਰਦਾ ਇੱਕ ਪ੍ਰੇਮ ਤੇ ਮਦਹੋਸ਼ੀ ਵਿੱਚ ਆ ਗਿਆ। ਵੈਰਾਗ ਨਾਲ ਧੋਤੇ ਮਨ ਵਿੱਚ ਹੁਣ ਇਹ ਗਿਆਨ ਹੋ ਗਿਆ ਕਿ ਜਗਤ ਗੁਰੂ ਗੁਰੂ ਨਾਨਕ ਮੇਰੇ ਤੇ ਤੁੱਠ ਰਿਹਾ ਹੈ ਤੇ ਇਹ ਪ੍ਰੇਮ ਅੰਦਰ ਆ ਧਸਿਆ ਕਿ ਇਹ ਮੇਰਾ ਹੈ ਗੁਰੂ ਨਾਨਕ, ਮੇਰਾ ਆਪਣਾ ਗੁਰੂ ਨਾਨਕ। ਇਸ ਵੇਲੇ ਨੈਣ ਚਾ ਕੇ ਤੇ ਪ੍ਰੇਮ ਨਾਲ ਭਰੇ ਨੈਣ ਖੋਲ੍ਹ ਕੇ ਉਸ ਨੇ ਪਰਮ ਪਾਰਸ ਗੁਰੂ ਨਾਨਕ ਦਾ ਦਰਸ਼ਨ ਕੀਤਾ ਤੇ ਗੁਰੂ ਨਾਨਕ ਨੇ ਮਿਹਰ ਦੀ ਨਜ਼ਰ ਪਾਈ। ਕੋਹੜੀ ਨੇ ਅੰਦਰ ਰੂਹਾਨੀ ਛੋਹ ਦੀ ਝਰਨਾਹਟ ਮਹਿਸੂਸ ਕੀਤੀ। ਮਨ ਹਲਕਾ ਤੇ ਨਿਰਮਲ ਮਹਿਸੂਸ ਹੋਇਆ। ਸਿਮਰਨ ਦੀ ਰੌਂ ਚੱਲ ਪਈ। ਹਾਂ, ਨਾਮ ਹਿਰਦੇ ਵਿੱਚ ਵਸ ਗਿਆ। ਗੁਰੂ ਨਾਨਕ ਦੀ ਅਮੀਅ ਦ੍ਰਿਸ਼ਟ ਨੇ ਕੋਹੜੀ ਦਾ ਕਸ਼ਟ ਦੂਰ ਕਰ ਦਿੱਤਾ। ਅਮੀਅ ਦ੍ਰਿਸ਼ਟ ਸੁਭ ਕਰੈ, ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ।